ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ muli Di sabji, ਜਿਹਦੇ ਲਈ ਆਪਾਂ ਮੂਲੀ ਲੈ ਲਈ ਆ। ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਛਿੱਲ ਕੇ ਆਪਾਂ ਇਹਨੂੰ ਕੱਦੂਕਸ਼ ਕਰ ਲਾਂਗੇ। ਮਤਲਬ ਜੋ ਕੱਦੂਕਸ਼ ਹੁੰਦਾ, ਉਹਦੇ ਮੋਟੇ ਬੰਨੇ ਨਾਲ ਮੋਟੀ ਮੋਟੀ ਕੱਦੂਕਸ਼ ਕਰ ਲਾਂਗੇ। ਇਹਨੂੰ ਕਟਿੰਗ ਕਰਕੇ ਕਈ ਤਰੀਕੇ ਨਾਲ muli Di sabji ਬਣ ਜਾਂਦੀ ਆ। ਹੋ ਸਕਦਾ ਅੱਜ ਆਪਾਂ ਇਹਨੂੰ ਮਤਲਬ muli Di sabji ਦੁੱਧ ਵਾਲੀ ਬਣਾਈਏ। ਤੇ ਇਹਦੇ ਲਈ ਆਪਾਂ ਪਿਆਜ਼ ਤੇ ਹਰੀ ਮਿਰਚ ਦਾ ਪੇਸਟ ਬਣਾ ਲਿਆ ਤੇ ਇਹਦਾ ਟਮਾਟਰ ਲੈ ਲਿਆ, ਅਦਰਕ ਲਸਣ ਦਾ ਪੇਸਟ ਆਪਣਾ ਬਣਿਆ ਪਿਆ ਵਾ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੂਲੀ ਨੂੰ ਧੋਨੇ ਆ, ਧੋ ਕੇ ਇਹਨੂੰ ਗ੍ਰਾਈਂਡ ਕਰਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਮੂਲੀਆਂ ਨੂੰ ਛਿੱਲ ਲਿਆ ਤੇ ਇੱਧਰ ਆਪਾਂ ਲਵੇ ਲਵੇ ਪੱਤੇ ਲੈ ਲਏ ਆ। ਇਹਨਾਂ ਦੀ ਆਪਾਂ ਕਟਿੰਗ ਕਰ ਲੈਣੀ ਆ। ਥੋੜੇ ਜਿਹੇ ਪੱਤੇ ਵਿੱਚ ਪਾਵਾਂਗੇ ਆਪਾਂ। ਵੈਸੇ ਵੀ ਆਪਣੇ ਲਈ ਫਾਇਦੇਮੰਦ ਹੀ ਹੁੰਦੀ ਹੈ ਹਰੀ ਸਬਜ਼ੀ, ਸੀਜ਼ਨਲ ਸਬਜ਼ੀ ਕੋਈ ਵੀ ਆ, ਆਮ ਹੀ ਮਿਲ ਜਾਂਦੀ ਇਹ। ਤੇ ਮੂਲੀ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਉਹਨੂੰ ਕੱਦੂਕਸ਼ ਕਰਾਂਗੇ। ਤੇ ਇਹਨਾਂ ਪੱਤਿਆਂ ਦੀ ਆਪਾਂ ਕਟਿੰਗ ਕਰ ਲਈ, ਹੁਣ ਇਹਨੂੰ ਧੋ ਲਾਂਗੇ ਆਪਾਂ। ਇਸ ਤਰ੍ਹਾਂ ਇੱਕ ਪਲੇਟ ਲੈ ਲਈ, ਕੱਦੂਕਸ਼ ਲੈ ਲਿਆ, ਐਂ ਕਰਕੇ ਆਪਾਂ ਇਹਨੂੰ ਕੱਦੂਕਸ਼ ਕਰ ਲਾਂਗੇ। ਇਹਨੂੰ ਆਪਾਂ ਨਿਚੋੜਨਾ ਨਹੀਂ, ਪਾਣੀ ਸਣੀ ਬਣਾਉਣੀਆਂ ਵਾ। ਠੀਕ ਹੈ। ਇਸ ਤਰ੍ਹਾਂ ਕਰਕੇ ਆਪਣੀਆਂ ਮੂਲੀਆਂ ਕੱਦੂਕਸ਼ ਹੋ ਗਈਆਂ। ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ, ਸਬਜ਼ੀ ਸ਼ੁਰੂ ਕਰਦੇ ਬਣਾਉਣਾ। ਪੈਨ ਨੂੰ ਰੱਖ ਲਿਆ ਆਪਾਂ, ਇਹਦੇ ਵਿੱਚ ਪਾਵਾਂਗੇ ਤੇਲ। ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਜੀਰਾ, ਅੱਧਾ ਚਮਚਾ ਜੀਰੇ ਦਾ ਪਾਇਆ ਤੇ ਅੱਧਾ ਹੀ ਚਮਚਾ ਆਪਾਂ ਸਾਬਤ ਧਨੀਆ ਪਾਇਆ ਵਾ, ਜਿਹਨੂੰ ਹੱਥ ਨਾਲ ਮੈਸ਼ ਕਰਕੇ ਆਪਾਂ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਪਾ ਦਾਂਗੇ। ਪਿਆਜ਼ ਜਦੋਂ ਆਪਣੇ ਥੋੜ੍ਹੇ ਜਿਹੇ ਬਰਾਊਨ ਹੋ ਗਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਥੋੜ੍ਹਾ ਜਿਹਾ ਪੇਸਟ ਪਾਵਾਂਗੇ। ਇਹਨਾਂ ਨੂੰ ਉਦੋਂ ਤੱਕ ਆਪਾਂ ਭੁੰਨਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੋ ਜਾਂਦਾ। ਹੁਣ ਆਪਾਂ ਅਦਰਕ ਲਸਣ ਦਾ ਪੇਸਟ ਪਾ ਦਾਂਗੇ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਮੂਲੀ ਵੀ ਕੜੱਤਣ ਵਾਲੀ ਹੁੰਦੀ ਆ। ਮਸਾਲੇ ਆਪਣੇ ਭੁੱਜ ਗਏ, ਹੁਣ ਆਪਾਂ ਟਮਾਟਰ ਪਾ ਦਾਂਗੇ ਵਿੱਚ ਇਹਦੇ।
ਹੁਣ ਆਪਾਂ ਟਮਾਟਰ ਪਾ ਕੇ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਫਿਰ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ ਟੇਸਟ ਦੇ ਅਕੋਰਡਿੰਗ, ਜਿੰਨੀ ਕਿ ਆਪਣੀ ਸਬਜ਼ੀ ਆ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ, ਵੈਸੇ ਹਰੀ ਮਿਰਚ ਪਾਈ ਹੈ, ਥੋੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ, ਜ਼ਿਆਦਾ ਨਹੀਂ ਪਾਣੀ, ਤੇ ਨਮਕ ਥੋੜਾ ਜਿਹਾ ਹੋਰ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਲਾ ਲਾਂਗੇ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਮੂਲੀਆਂ ਪਾ ਦਾਂਗੇ। ਨਾਲ ਹੀ ਆਪਾਂ ਜਿਹੜੇ ਮੂਲੀ ਦੇ ਪੱਤੇ ਸੀਗੇ ਇਹ ਵੀ ਪਾ ਦੇਣੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਕਰਕੇ। ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਵਾ ਤੇ ਹੁਣ ਇਹਨੂੰ ਕਵਰ ਕਰ ਦਾਂਗੇ ਆਪਾਂ ਉੱਪਰੋਂ। ਅੱਧੀ ਆਪਾਂ ਸੁੱਕੀ ਕੱਢ ਲਾਂਗੇ ਤੇ ਅੱਧੀ ਦੇ ਵਿੱਚ ਆਪਾਂ ਦੁੱਧ ਪਾ ਦਾਂਗੇ। ਵੈਸੇ ਆਪਾਂ ਦੁੱਧ ਵਾਲੀ ਖਾਂਦੇ ਆ, ਸਾਨੂੰ ਦੁੱਧ ਵਾਲੀ ਪਸੰਦ ਲੱਗਦੀ ਹੈ। ਮੂਲੀਆਂ ਦੀ ਸਬਜ਼ੀ ਕਿਤੇ ਬਣਾ ਕੇ ਦੇਖਿਓ ਸਾਡੇ ਤਰੀਕੇ ਨਾਲ। ਹੁਣ ਆਪਾਂ ਇਹਨੂੰ ਐਵੇਂ ਇਸ ਤਰ੍ਹਾਂ ਕਰਕੇ ਕਵਰ ਕਰ ਦਾਂਗੇ ਤੇ ਹੌਲੀ ਹੌਲੀ ਸਿਮ ਤੇ ਗੈਸ ਕਰ ਦਾਂਗੇ ਤੇ ਹੌਲੀ ਹੌਲੀ ਬਣੀ ਜਾਊਗੀ। ਇਸ ਤਰ੍ਹਾਂ ਕਰਕੇ ਆਪਣੀ ਸਬਜ਼ੀ ਰਿੱਝੀ ਜਾਂਦੀ ਆ। ਥੋੜਾ ਜਿਹਾ ਪਾਣੀ ਆਪਾਂ ਇਹਦਾ ਹੋਰ ਸੁਕਾਵਾਂਗੇ। ਆਪਾਂ ਇਹ 'ਚ ਪਾਣੀ ਪਾਇਆ ਨਹੀਂ ਸੀਗਾ, ਮੂਲੀਆਂ ਨੇ ਆਪਦਾ ਪਾਣੀ ਛੱਡਿਆ ਸੀ। ਤੇ ਇਹਦੇ ਵਿੱਚੋਂ ਆਪਾਂ ਹਾਫ ਕੱਢ ਲਾਂਗੇ ਉਸ ਤਰ੍ਹਾਂ ਹੀ ਸੁੱਕੀ, ਤੇ ਅੱਧੀ ਦੇ ਵਿੱਚ ਆਪਾਂ ਦੁੱਧ ਐਡ ਕਰ ਦਾਂਗੇ। ਇਸ ਤਰ੍ਹਾਂ ਕਰਕੇ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ ਜੀ। ਹੁਣ ਇਹਦੇ ਵਿੱਚੋਂ ਆਪਾਂ ਅੱਧੀ ਨੂੰ ਕੱਢ ਲੈਣਾ ਤੇ ਅੱਧੀ ਦੇ ਵਿੱਚ ਦੁੱਧ ਐਡ ਕਰ ਲਾਂਗੇ। ਮਤਲਬ ਜਿੰਨੀ ਕੁ ਖਾਵਾਂਗੇ ਉਨੀ ਕੁ ਦੇ ਵਿੱਚ ਦੁੱਧ ਪਾ ਦਿੰਨੇ ਆ, ਦੂਜੀ ਚ ਬਾਅਦ ਚ ਪਾ ਲਾਂਗੇ। ਇਸ ਤਰ੍ਹਾਂ ਵੀ ਖਾ ਸਕਦੇ ਆ, ਐਵੇਂ ਬਹੁਤ ਵਧੀਆ ਲੱਗਦੀ ਹੈ। ਦੁੱਧ ਪਾ ਲਿਆ ਆਪਾਂ।
Muli Di sabji ਬਣ ਕੇ ਆਪਣੀ ਰੈਡੀ ਹੋ ਗਈ ਹੈ ਜੀ। ਗੈਸ ਨੂੰ ਹੁਣ ਕਰ ਦੇਣਾ ਆਪਾਂ ਬੰਦ ਤੇ ਇਹਨੂੰ ਕੱਢ ਲਾਂਗੇ। ਇਸ ਤਰ੍ਹਾਂ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਇਹ ਦੁੱਧ ਵਾਲੀ ਆ, ਇਹਨੂੰ ਆਪਾਂ ਸੁੱਕੀ ਰੱਖਿਆ ਵਾ। ਜੇ ਆਪਾਂ ਸੁੱਕੀ ਬਣਾਉਣੀ ਹੁੰਦੀ ਉਹ ਆਪਾਂ ਤਰੀਕਾ ਹੋਰ ਅਪਣਾਉਣਾ ਸੀਗਾ। ਤੇ ਇਸ ਤਰ੍ਹਾਂ ਕਰਕੇ ਆਪਣੀ muli Di sabji ਬਣ ਕੇ ਤਿਆਰ ਹੋ ਗਈ ਆ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਦੇ ਨਾਲ ਮਤਲਬ ਦੁੱਧ ਵਾਲੀ ਮੂਲੀ ਦੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਸੁੱਕੀ ਮੂਲੀ ਵੀ ਵਧੀਆ ਬਣ ਜਾਂਦੀ ਆ। ਇਹਨੂੰ ਕੱਟ ਕੇ ਵੀ ਆਪਾਂ ਮੂਲੀ ਦੀ ਸਬਜ਼ੀ ਬਣਾ ਸਕਦੇ ਆ, ਕਈ ਤਰੀਕਿਆਂ ਨਾਲ ਬਣ ਜਾਂਦੀ ਆ। ਮੂਲੀ ਦੇ ਪੱਤਿਆਂ ਦੀ ਵੀ ਬਣ ਜਾਂਦੀ ਹੈ। ਜੇ ਪੱਤੇ ਮਤਲਬ ਜ਼ਿਆਦਾ ਵਧੀਆ ਹੁੰਦੇ, ਲਵੇ ਲਵੇ ਹੁੰਦੇ, ਫਿਰ ਆਪਾਂ ਨੂੰ ਇਹਦੇ ਵਿੱਚ ਪੱਤੇ ਪਾ ਕੇ ਵੀ ਬਣਾ ਲੈਣੇ ਸੀ। ਇਸ ਤਰ੍ਹਾਂ ਕਰਕੇ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਜੀ, ਧੰਨਵਾਦ। ਵੀਡੀਓ।